ਲੋਕ ਸਭਾ ਦੇ ਵਿੱਚ ਬੋਲੇ ਪ੍ਰਧਾਨ ਮੰਤਰੀ ਮੋਦੀ, ਪੱਚੀ ਕਰੋੜ ਲੋਕਾਂ ਨੂੰ ਗਰੀਬੀ ਰੇਖਾ ਚੋਂ ਕੱਢਿਆ ਬਾਹਰ, ਚਾਰ ਕਰੋੜ ਗਰੀਬਾਂ ਦੇ ਬਣਵਾਏ ਘਰ। ਕਿਹਾ ਪੰਜ ਦਹਾਕਿਆਂ ਤੱਕ ਸੁਣੇ ਸਿਰਫ ਗਰੀਬੀ ਹਟਾਓ ਦੇ ਨਾਰੇ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਦੋ ਸੌ ਪੰਜ ਭਾਰਤੀ, ਕੱਲ ਦੁਪਹਿਰ ਇੱਕ ਵਜੇ ਅੰਮ੍ਰਿਤਸਰ ਪਹੁੰਚੇਗਾ ਯੂਐਸ ਮਿਲਟਰੀ ਦਾ ਜਹਾਜ਼। ਏਅਰਪੋਰਟ ਤੇ ਗ੍ਰਹਿ ਮੰਤਰਾਲੇ ਦੀਆਂ ਵਿਸ਼ੇਸ਼ ਟੀਮਾਂ ਰਹਿਣਗੀਆਂ ਮੌਜੂਦ। ਸੱਤ ਮੈਂਬਰੀ ਕਮੇਟੀ ਦੇ ਵੱਲੋਂ ਬਲਵਿੰਦਰ ਸਿੰਘ ਭੁੰਦੜ ਨੂੰ ਗਿਆਰਾਂ ਫਰਵਰੀ ਦੀ ਮੀਟਿੰਗ ਦੇ ਲਈ ਸੱਦਾ। ਧਾਮੀ ਬੋਲੇ, ਭੁੰਦੜ ਦੇ ਨਾਲ ਭਰਤੀ ਮੁਹਿੰਮ ਤੇ ਕਰਾਂਗੇ ਚਰਚਾ। ਵਡਾਲਾ ਦਾ ਬਿਆਨ, ਨਵੇਂ ਸਿਰੇ ਤੋਂ ਹੋਵੇ ਅਕਾਲੀ ਦਲ ਦੀ ਭਰਤੀ। ਲਾਅ ਐਂਡ ਆਰਡਰ ਨੂੰ ਲੈ ਕੇ ਐਕਸ਼ਨ ਦੇ ਵਿੱਚ ਸੀਐਮ ਮਾਨ, ਡੀਜੀਪੀ ਤੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਦੇ ਨਾਲ ਕੀਤੀ ਬੈਠਕ। ਕਾਨੂੰਨ ਵਿਵਸਥਾ ਤੇ ਲਈ ਫੀਡਬੈਕ। ਸੀਐਮ ਦੇ ਵੱਲੋਂ ਗੈਂਗਸਟਰਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੇ ਆਦੇਸ਼। ਹਰਿਆਣਾ ਦੇ ਵਿੱਚ ਪਵਿੱਤਰ ਜਲ ਯਾਤਰਾ ਪਹੁੰਚੀ ਖਨੌਰੀ ਬਾਰਡਰ। ਡੱਲੇਵਾਲ ਦੇ ਲਈ ਆਪਣੇ ਟਿਊਬਵੈਲਾਂ ਦਾ ਪਾਣੀ ਲੈ ਕੇ ਆਏ ਹਰਿਆਣਾ ਦੇ ਕਿਸਾਨ, ਕਿਹਾ ਹੁਣ ਤੋਂ ਸਾਡੇ ਖੇਤਾਂ ਦਾ ਪਾਣੀ ਪੀਣਗੇ ਡੱਲੇਵਾਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਸੂਬੇ ਦੇ ਪੁਲਿਸ ਦਾ ਸਭ ਤੋਂ ਵੱਡਾ ਅਧਿਕਾਰੀ ਚੈਲੰਜ ਕਰੇ ਫਿਰ ਫਰਕ ਤਾਂ ਪੈਂਦਾ ਹੈ। ਕੀ ਚੈਲੰਜ ਕੀਤਾ ਗਿਆ ਮੈਂ ਜ਼ਿਕਰ ਕਰਾਂਗਾ ਅੱਜ ਦੇ ਇਸ ਸ਼ੋਅ ਦੇ ਵਿੱਚ। ਗੱਲ ਹੋਵੇਗੀ ਕਰਜ਼ੇ ਦੇ ਬੋਝ ਦੀ। ਪੰਜਾਬ ਦੇ ਕਿਸਾਨਾਂ ਦੇ ਸਿਰ ਕਿੰਨਾ ਕਰਜ਼ਾ ਹੈ, ਇੰਨੀਆਂ ਜ਼ੀਰੋਆਂ ਲੱਗਦੀਆਂ ਨੇ ਇੱਕ ਦੇ ਪਿੱਛੇ ਕਿ ਗਿਣਨੀਆਂ ਮੁਸ਼ਕਿਲ ਹੋ ਜਾਣ। ਕਿੰਨਾ ਕਰਜ਼ਾ ਹੈ, ਕਿੰਨੀਆਂ ਜ਼ੀਰੋਆਂ ਨੇ, ਉਸ ਦਾ ਵੀ ਜ਼ਿਕਰ ਹੋਵੇਗਾ। ਅੱਜ ਗੱਲ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਵੀ ਕਰਾਂਗੇ ਜੋ ਇੱਕ ਦਫ਼ਤਰ ਦੇ ਵਿੱਚ ਪਹੁੰਚੇ ਚੈਕਿੰਗ ਕਰਨ ਦੇ ਲਈ ਤੇ ਉੱਥੇ ਉਹਨਾਂ ਨੂੰ ਗੁੱਸਾ ਆ ਗਿਆ। ਤੇ ਗੱਲ ਤੇਤੀ ਸਾਲ ਬਾਅਦ ਮਿਲੇ ਉਸ ਇਨਸਾਫ ਦੀ ਵੀ ਜਿਸ ਦਾ ਇੰਤਜ਼ਾਰ ਇਹ ਪਰਿਵਾਰ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਕਰ ਰਿਹਾ ਸੀ, ਜਿਸ ਦੇ ਤਾਰ ਜੁੜਦੇ ਨੇ ਪੰਜਾਬ ਦੇ ਕਾਲੇ ਦੌਰ ਦੇ ਨਾਲ। ਖੈਰ, ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਖਬਰ ਦੇ ਨਾਲ ਜੋ ਆ ਰਹੀ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ encounter ਹੋਇਆ ਤੇ encounter ਦੌਰਾਨ ਇੱਕ ਮੁਲਜ਼ਮ ਜ਼ਖਮੀ ਹੋ ਗਿਆ। ਪੁਲਿਸ ਹਿਰਾਸਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਥਾਣਾ ਛੇਹਰਟਾ ਦੇ ਨੇੜੇ ਇਹ encounter ਹੋਇਆ। ਮੁਲਜ਼ਮ ਨੂੰ ਹਸਪਤਾਲ ਦੇ ਵਿੱਚ ਫਿਰ ਭਰਤੀ ਕਰਵਾਇਆ ਗਿਆ। ਮੌਕੇ ਦੇ ਉੱਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਵੀ ਪਹੁੰਚ ਗਏ ਤੇ encounter ਦੀ ਖਬਰ ਹੈ, ਮੁੱਠਭੇੜ ਹੋਈ ਹੈ। ਦਰਅਸਲ ਇੱਕ ਮੁਲਜ਼ਮ ਸੀ ਜਿਸ ਨੂੰ ਪੁਲਿਸ ਨੇ ਕਾਬੂ ਕੀਤਾ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਇਸ ਦੌਰਾਨ ਜਿਹੜੀ ਇਹ encounter ਵਰਗੀ ਸਥਿਤੀ ਬਣ ਗਈ ਤੇ ਜਿਹੜਾ ਮੁਲਜ਼ਮ ਹੈ ਉਹ ਜ਼ਖਮੀ ਹੋ ਗਿਆ, ਕਾਬੂ ਕਰ ਲਿਆ ਗਿਆ, ਦੁਬਾਰਾ ਹਸਪਤਾਲ ਪਹੁੰਚਾ ਦਿੱਤਾ ਗਿਆ, ਯਾਨੀ ਦੁਬਾਰਾ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਉਹ ਹੈਗਾ ਹੈ। ਤਾਂ ਛੇਹਰਟਾ ਨੇੜੇ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜੋ ਜਾਣਕਾਰੀ ਹੈ ਸਾਡੇ ਕੋਲ। ਥਾਣਾ ਛੇਹਰਟਾ ਨੇੜੇ encounter ਹੋਇਆ, ਮੁਲਜ਼ਮ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਔਰ ਪੁਲਿਸ ਦੇ ਵੱਡੇ ਅਧਿਕਾਰੀ ਮੌਕੇ ਦੇ ਉੱਤੇ ਮੌਜੂਦ ਨੇ। ਜੀਪੀਐਸ ਭੁੱਲਰ ਪਹੁੰਚੇ ਹੋਏ ਨੇ ਔਰ ਪੂਰੀ ਸਥਿਤੀ ਮੌਕੇ ਦੀ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਫੋਨ ਲਾਈਨ ਤੇ ਨੇ। ਰਾਜੀਵ, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਬਿਲਕੁਲ ਗੌਰਵ, ਜਿਹੜੀ ਜਾਣਕਾਰੀ ਹੁਣ ਤੱਕ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ ਜਾਂ ਜਿਹੜੀ ਮੌਕੇ ਤੋਂ ਜਾਣਕਾਰੀ ਮਿਲੀ ਹੈ, ਤਾਂ ਉਸ ਮੁਤਾਬਕ ਹਾਲਾਂਕਿ ਇਸ ਮੁਲਜ਼ਮ ਦਾ ਨਾਮ ਥੋੜੀ ਦੇਰ ਦੇ ਵਿੱਚ ਖੁਦ ਜੋ ਪੁਲਿਸ ਕਮਿਸ਼ਨਰ ਨੇ ਉਹ ਦੱਸਣਗੇ, ਪਰ ਅੰਮ੍ਰਿਤਸਰ ਦਾ ਛੇਹਰਟਾ ਥਾਣਾ ਜਿਸ ਦੇ ਵਿੱਚ ਫਿਰੌਤੀ ਔਰ ਜਿਹੜੀ ਆਰਮ ਐਕਟ ਦੇ ਤਹਿਤ ਇਸ ਸ਼ਖਸ ਦੇ ਉੱਤੇ ਮਾਮਲਾ ਦਰਜ ਸੀ, ਤਾਂ ਅੱਜ ਇਹ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਪੁਲਿਸ ਹਿਰਾਸਤ ਦੇ ਵਿੱਚੋਂ ਭੱਜਣ ਦੀ ਇਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਔਰ ਉਸੇ ਦੌਰਾਨ ਹੀ encounter ਹੋਇਆ। ਤਾਂ ਇਸ ਸ਼ਖਸ ਦੇ ਕੋਲ ਵੀ ਕੋਈ ਵੈਪਨ ਸੀ ਜਾਂ ਇਸ ਵੱਲੋਂ ਕੋਈ ਫਾਇਰ ਕੀਤਾ ਗਿਆ, ਇਹ ਹਾਲੇ ਥੋੜੀ ਦੇਰ ਦੇ ਵਿੱਚ ਜਾਣਕਾਰੀ ਜਿਹੜੀ ਹੈ ਉਹ ਸਪਸ਼ਟ ਹੋਏਗੀ। ਪਰ ਪੁਲਿਸ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਇਸ ਸ਼ਖਸ ਦੀ ਲੱਤ ਦੇ ਉੱਤੇ ਲੱਗਦਾ, ਜਿਸ ਕਰਕੇ ਇਹ ਜ਼ਖਮੀ ਹੁੰਦਾ। ਤਾਂ ਉਸ ਨੂੰ ਫਿਲਹਾਲ ਜੋ ਹੈ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਬਾਕੀ ਜਿੰਨਾ ਵੀ ਪੁਲਿਸ ਦਾ ਅਮਲਾ ਔਰ ਖੁਦ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜਾ ਪੂਰਾ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ। ਸੰਬੰਧਿਤ ਜਿਹੜੇ ਅਧਿਕਾਰੀ ਨੇ, ਚਾਹੇ ਉਹ ਇੰਸਪੈਕਟਰ ਹੋਣ, ਜਿਹੜੇ ਐਸਐਚਓ ਨੇ ਜਾਂ ਫਿਰ ਏਸੀਪੀ ਨੇ ਇਲਾਕੇ ਦੇ, ਤਾਂ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਕੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਥੋੜੀ ਦੇਰ ਦੇ ਵਿੱਚ ਜੋ ਹੈ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਰੂਬਰੂ ਹੋਣਗੇ ਔਰ ਸਾਰੀ ਮਾਮਲੇ ਦੀ ਜਾਣਕਾਰੀ ਦੇਣਗੇ। ਤਾਂ ਅੰਮ੍ਰਿਤਸਰ ਦੇ ਵਿੱਚ ਕਿਉਂਕਿ ਪਿਛਲੇ ਲਗਾਤਾਰ ਪੁਲਿਸ ਵੱਲੋਂ ਰਿਕਵਰੀਆਂ ਵੀ ਕੀਤੀਆਂ ਜਾਂਦੀਆਂ ਨੇ, ਅੱਜ ਵੀ ਇੱਕ ਵੱਡੀ ਰਿਕਵਰੀ ਜਿਹੜੀ ਹੈ ਕੀਤੀ ਗਈ, ਉਸ ਵੱਲੇ ਉਸ ਬਾਰੇ ਵੀ ਜਾਣਕਾਰੀ ਜਿਹੜੀ ਹੈ ਪੁਲਿਸ ਕਮਿਸ਼ਨਰ ਵੱਲੋਂ ਦਿੱਤੀ ਗਈ ਸੀ। ਪਰ ਦੇਰ ਸ਼ਾਮ ਅਸੀਂ ਕਹਿ ਸਕਦੇ ਕਿ ਜਿੱਦਾਂ ਹੀ ਦਿਨ ਜਿਹੜਾ ਉਹ ਢਲਿਆ ਤਾਂ ਉਦੋਂ ਇਹ ਜਾਣਕਾਰੀ ਮਿਲਦੀ ਹੈ ਕਿ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਪੁਲਿਸ ਔਰ ਇੱਕ ਜਿਹੜਾ ਬਦਮਾਸ਼ ਹੈ ਜੋ ਕਿ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਵਿਚਾਲੇ encounter ਜੋ ਹੈ ਉਹ ਹੋਣ ਦੀ ਖਬਰ ਮਿਲੀ ਸੀ ਔਰ ਪੁਲਿਸ ਕਮਿਸ਼ਨਰ ਇਸ ਵੇਲੇ ਮੌਕੇ ਤੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਜੀ।
ਤਾਂ ਪੂਰਾ ਮਾਮਲਾ ਕੀ ਹੈ, ਕਿਹੜੇ ਕਿਹੜੇ ਜਿਹੜੀਆਂ ਧਾਰਾਵਾਂ ਦੇ ਤਹਿਤ ਇਸ ਦੇ ਉੱਤੇ ਹੋਰ ਮਾਮਲੇ ਸੀ ਜਾਂ ਇਸ ਦਾ ਕ੍ਰਿਮੀਨਲ ਕ੍ਰਿਮੀਨਲ ਜੋ ਰਿਕਾਰਡ ਕੀ ਸੀ, ਕੀ ਇਸ ਦੀ ਬੈਕਗ੍ਰਾਉਂਡ ਹੈ, ਉਸ ਬਾਰੇ ਥੋੜੀ ਦੇਰ ਦੇ ਵਿੱਚ ਸਪਸ਼ਟ ਕੀਤਾ ਜਾਏਗਾ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਾਣਕਾਰੀ ਜ਼ਰੂਰ ਹੈ ਕਿ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ, ਜੋ ਕਿ ਇਤਿਹਾਸਕ ਛੇਹਰਟਾ ਸਾਹਿਬ ਗੁਰਦੁਆਰਾ ਬਿਲਕੁਲ ਉੱਥੇ ਹੈ, ਮੀਰੀ ਪੀਰੀ ਅਕੈਡਮੀ ਜਿਹੜੀ ਹੈ ਉਹ ਵੀ ਇੱਥੇ ਸਥਿਤ ਹੈ ਔਰ ਉਹਦੇ ਨੇੜੇ ਇਹ ਜਿਹੜਾ encounter ਹੋਣ ਦੀ ਜਾਣਕਾਰੀ ਮਿਲੀ ਸੀ, ਜਿੱਥੇ ਹੁਣ ਖੁਦ ਪੁਲਿਸ ਕਮਿਸ਼ਨਰ ਪਹੁੰਚ ਕੇ ਸਾਰੇ ਜਿਹੜਾ ਮੌਕੇ ਦਾ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਠੀਕ ਹੈ ਠੀਕ ਹੈ, ਤਾਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ, ਥਾਣਾ ਛੇਹਰਟਾ ਦੇ ਨੇੜੇ ਦੀਆਂ ਤਸਵੀਰਾਂ ਨੇ ਔਰ ਕਿਉਂਕਿ ਦੇਰ ਰਾਤ ਦੇ ਜਾਂ ਕਹੀਏ ਦੇਰ ਸ਼ਾਮ ਇਹ ਪੂਰਾ ਘਟਨਾਕ੍ਰਮ ਉੱਥੇ ਵਾਪਰਿਆ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਜੀ।
ਸ਼ੁਕਰੀਆ ਰਾਜੀਵ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਉਧਰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਰਿਕਾਰਡ ਤੋੜ ਕਰਜ਼ੇ ਦਾ ਬੋਝ ਦੱਸਿਆ। ਦਰਅਸਲ ਪਾਰਲੀਮੈਂਟ ਦੇ ਵਿੱਚ ਕੁਐਸਚਨ ਆਵਰ ਦੇ ਦੌਰਾਨ ਕੁਐਸਚਨਸ ਦਾ ਆਨਸਰ ਦਿੰਦੇ ਹੋਏ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਦੀ ਸਥਿਤੀ ਸਪਸ਼ਟ ਕੀਤੀ ਅਤੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਤੇ ਰਿਕਾਰਡ ਤੋੜ ਕਰਜ਼ਾ ਹੈ, ਜਿਸ ਦਾ ਅੰਕੜਾ ਇੱਕ ਲੱਖ ਕਰੋੜ ਦੇ ਪਾਰ ਜਾ ਪਹੁੰਚਿਆ ਹੈ। ਸ਼ਿਵਰਾਜ ਸਿੰਘ ਚੌਹਾਨ ਦੇ ਮੁਤਾਬਿਕ ਕਿਸਾਨਾਂ ਦੇ ਉੱਤੇ ਪ੍ਰਾਈਵੇਟ ਬੈਂਕਾਂ ਦਾ ਪਚਾਸੀ ਹਜ਼ਾਰ ਚਾਰ ਸੌ ਸੱਠ ਕਰੋੜ ਦਾ ਕਰਜ਼ਾ ਹੈ, ਕੋਆਪਰੇਟਿਵ ਬੈਂਕਾਂ ਦਾ ਦਸ ਹਜ਼ਾਰ ਕਰੋੜ ਦਾ ਕਰਜ਼ਾ, ਤਾਂ ਉੱਥੇ ਪੇਂਡੂ ਬੈਂਕਾਂ ਦਾ ਕਰਜ਼ਾ ਵੀ ਪਚਾਸੀ ਸੌ ਕਰੋੜ ਦੇ ਪਾਰ ਹੈ।
ਇਸ ਦੇ ਨਾਲ ਕੇਂਦਰੀ ਮੰਤਰੀ ਨੇ ਫਸਲ ਬੀਮਾ ਯੋਜਨਾ ਦੇ ਵਿੱਚ ਸੁਧਾਰ ਕਰਨ ਦਾ ਵੀ ਜ਼ਿਕਰ ਕੀਤਾ ਅਤੇ ਕਿਹਾ ਕਿ ਬੀਮਾ ਦੇ ਵਿੱਚ ਜੇਕਰ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਸਾਹਮਣੇ ਆਉਂਦਾ ਹੈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
मोदी जी की और सरकार की प्रतिबद्धता है किसान को लाभकारी बूंद।
ਕਰੋੜ ਰੁਪਏ ਕਰਜ਼ੇ ਦਾ ਜ਼ਿਕਰ ਕੀਤਾ ਜਾ ਰਿਹਾ। ਇੱਕ ਲੱਖ ਕਰੋੜ ਦਾ ਮਤਲਬ ਹੋ ਗਿਆ ਕਿ ਇੱਕ ਦੇ ਪਿੱਛੇ ਬਾਰਾਂ ਜ਼ੀਰੋਆਂ ਲੱਗਦੀਆਂ ਨੇ, ਇੰਨਾ ਜ਼ਿਆਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਦੇ ਸਿਰ ਚੜਿਆ ਹੋਇਆ ਹੈ। ਹੁਣ ਇਹ ਉਤਰੇਗਾ ਕਿਵੇਂ, ਮਾਫ ਕਰੇਗਾ ਕੋਈ, ਨਹੀਂ ਕਰੇਗਾ, ਜਾਂ ਫਿਰ ਇਸ ਦਾ ਕੀ ਹੱਲ ਹੋਏਗਾ, ਉਹ ਦੇਖਣਾ ਰਹੇਗਾ। ਪਰ ਇਸ ਸਭ ਦੇ ਵਿਚਾਲੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਸਟੇਟਮੈਂਟ ਵੀ ਆਈ। ਉਹਨਾਂ ਨੇ ਕੇਂਦਰ ਦੇ ਉੱਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਕੇਂਦਰ ਨੇ ਕਿਸਾਨਾਂ ਦਾ ਕਰਜ਼ ਮਾਫ ਕਰਨ ਤੋਂ ਪੱਲਾ ਝਾੜ ਲਿਆ ਹੈ। ਪੰਧੇਰ ਦੇ ਮੁਤਾਬਿਕ ਜਿਸ ਤਰ੍ਹਾਂ ਦੇ ਨਾਲ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੇ ਅੰਕੜੇ ਪੇਸ਼ ਕੀਤੇ ਨੇ, ਉਸ ਦੇ ਨਾਲ ਸਾਫ਼ ਹੋ ਗਿਆ ਕਿ ਉਹਨਾਂ ਦਾ ਅੰਦੋਲਨ ਸਹੀ ਹੈ ਅਤੇ ਵਾਜਿਬ ਹੈ।
ਕਿੱਤਾ ਲਾਹੇ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਾਉਣ ਲਈ ਅੰਦੋਲਨ ਵਾਜਬ ਤੇ ਸਹੀ ਹੈਗਾ ਵਾ। ਅਸੀਂ ਕਦੀ ਵੀ ਜੇ ਖੇਤੀ ਕਿੱਤਾ ਲਾਹੇਮੰਦਾ ਹੁੰਦਾ ਔਰ ਕਿਸਾਨਾਂ ਨੂੰ ਫਸਲ ਦਾ ਰੇਟ ਚੰਗਾ ਲਾਹੇਮੰਦਾ ਮਿਲ ਰਿਹਾ ਹੁੰਦਾ ਤੇ ਇਹਦੀ ਗੱਲ ਨਾ ਕਰਦੇ।
ਇਸ ਦੇ ਨਾਲ ਹੀ ਸਰਵਨ ਸਿੰਘ ਪੰਧੇਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਤੇਰਾਂ ਫਰਵਰੀ ਨੂੰ ਵੱਡੀ ਗਿਣਤੀ ਦੇ ਵਿੱਚ ਮੋਰਚੇ 'ਚ ਸ਼ਾਮਲ ਜ਼ਰੂਰ ਹੋਣ ਅਤੇ ਅੰਦੋਲਨ ਨੂੰ ਕਾਮਯਾਬ ਬਣਾਉਣ।
ਕਿੱਤਾ ਲਾਹੇਮੰਦਾ ਹੁੰਦਾ ਔਰ ਕਿਸਾਨਾਂ।
ਤਾਂ ਇੱਕ ਵੱਡਾ ਕਰਜ਼ਾ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਔਰ ਖਾਸ ਤੌਰ ਤੇ ਇਹਨਾਂ ਦੇ ਵਿੱਚ ਪ੍ਰਾਈਵੇਟ ਬੈਂਕਾਂ ਦਾ ਕਰੀਬ ਕਰੀਬ ਪਚਾਸੀ ਹਜ਼ਾਰ ਕਰੋੜ ਤੋਂ ਜ਼ਿਆਦਾ ਦਾ। ਖੈਰ, ਜਦੋਂ ਕਿਸਾਨਾਂ ਦੇ ਸਿਰ ਕਰਜ਼ੇ ਦੀ ਗੱਲ ਹੋਵੇ ਤੇ ਜਿਹੜਾ ਅੰਕੜਾ ਇੱਕ ਲੱਖ ਕਰੋੜ ਤੋਂ ਵੀ ਪਾਰ ਦੱਸਿਆ ਜਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਿਸਾਨਾਂ ਦੀ ਕਰਾਂਗੇ। ਹਰਿਆਣਾ ਦੇ ਪੰਜਾਹ ਪਿੰਡਾਂ ਦੇ ਕਿਸਾਨ ਖੇਤਾਂ ਦੇ ਆਪਣੇ ਖੇਤਾਂ ਦੇ ਟਿਊਬਵੈਲ ਤੋਂ ਪਾਣੀ ਲੈ ਕੇ ਖਨੌਰੀ ਬਾਰਡਰ ਪਹੁੰਚੇ। ਦਰਅਸਲ ਖਨੌਰੀ ਬਾਰਡਰ ਦੇ ਉੱਤੇ ਅਨਸ਼ਨ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣ ਸਿਰਫ ਪਾਣੀ ਪੀ ਰਹੇ ਨੇ। ਇਸੇ ਸਿਲਸਿਲੇ ਦੇ ਵਿੱਚ ਹਰਿਆਣਾ ਦੇ ਪੰਜਾਹ ਤੋਂ ਜ਼ਿਆਦਾ ਪਿੰਡਾਂ ਦੇ ਕਿਸਾਨ ਆਪਣੇ ਖੇਤਾਂ ਤੋਂ ਪਾਣੀ ਲੈ ਕੇ ਮੋਰਚੇ ਦੇ ਉੱਤੇ ਪਹੁੰਚੇ।
ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ ਰੋਟੀ ਨਹੀਂ ਖਾ ਰਹੇ, ਇਕੱਲੇ ਪਾਣੀ ਤੇ ਬੈਠੇ ਨੇ। ਉਹ ਇੰਡਸਟਰੀ ਦੇ ਵਿੱਚ ਬਣਿਆ ਹੋਇਆ ਬੋਤਲਾਂ ਦਾ ਪਾਣੀ ਕਿਉਂ ਪੀਣ? ਉਹ ਉਹਨਾਂ ਹੀ ਖੇਤਾਂ ਦਾ ਜਿਨ੍ਹਾਂ ਨੂੰ ਬਚਾਉਣ ਵਾਸਤੇ ਉਹ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਹੀ ਖੇਤਾਂ ਦੇ ਟਿਊਬਵੈੱਲਾਂ ਦਾ ਪਵਿੱਤਰ ਜਲ ਕਿਉਂ ਨਾ ਪੀਣ?
ਦੂਜੇ ਪਾਸੇ ਕਿਸਾਨ ਗਿਆਰਾਂ ਤੋਂ ਤੇਰਾਂ ਫਰਵਰੀ ਤੱਕ ਹੋਣ ਵਾਲੀ ਕਿਸਾਨ ਮਹਾਪੰਚਾਇਤਾਂ ਨੂੰ ਕਾਮਯਾਬ ਬਣਾਉਣ ਦੇ ਲਈ ਵੀ ਰਣਨੀਤੀ ਬਣਾ ਰਹੇ ਨੇ। ਸਾਰੇ ਵੱਡੇ ਕਿਸਾਨ ਆਗੂ ਪਿੰਡ-ਪਿੰਡ ਜਾ ਕੇ ਬੈਠਕਾਂ ਕਰ ਰਹੇ ਨੇ ਤਾਂ ਕਿ ਚੌਦਾਂ ਤਰੀਕ ਨੂੰ ਕੇਂਦਰ ਸਰਕਾਰ ਦੇ ਨਾਲ ਹੋਣ ਵਾਲੀ ਬੈਠਕ ਤੋਂ ਪਹਿਲਾਂ ਆਪਣੀ ਤਾਕਤ ਦਿਖਾਈ ਜਾ ਸਕੇ। ਕਾਬਲੇ ਗੌਰ ਹੈ ਕਿ ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਬੈਠਕ ਹੋਣ ਵਾਲੀ ਹੈ।
ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ।
ਤੇ ਉਸ ਬੈਠਕ ਤੋਂ ਪਹਿਲਾਂ ਵੀ ਜਿਹੜੀ ਰਣਨੀਤੀ ਉਹ ਕਿਸਾਨਾਂ ਦੇ ਵੱਲੋਂ ਘੜੀ ਜਾ ਰਹੀ ਹੈ ਔਰ ਮਹਾਪੰਚਾਇਤ ਵੀ ਸੱਦੀ ਗਈ ਹੈ। ਖੈਰ, ਇਸ ਸਭ ਦੇ ਵਿਚਾਲੇ ਹੁਣ ਰੁਖ ਕਰਦੇ ਹਾਂ ਅਮਰੀਕਾ ਤੋਂ ਵਾਪਸ ਆ ਰਹੇ ਭਾਰਤੀਆਂ ਦਾ। ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਦਾ ਪਹਿਲਾ ਜਥਾ ਅਮਰੀਕੀ ਪਲੇਨ ਦੇ ਜ਼ਰੀਏ ਭਾਰਤ ਆ ਰਿਹਾ।
ਅਮਰੀਕੀ ਏਅਰ ਫੋਰਸ ਦਾ ਜਹਾਜ਼ ਸੀ ਸਤਾਰਾਂ ਸੈਨ ਐਂਟੋਨੀਓ ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋਇਆ। ਇਹ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਪਹੁੰਚੇਗਾ,
ਪਹਿਲੀ ਇੱਕ ਫਲਾਈਟ ਜਿਹੜੀ ਹੈ ਯੂ ਐਸ ਮਿਲਟਰੀ ਦੀ, ਜੋ ਕਿ ਦੋ ਸੌ ਪੰਜ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚ ਰਹੀ ਹੈ, ਤਾਂ ਉਸ ਦੇ ਵਿੱਚ ਕੁੱਲ ਦੋ ਸੌ ਪੰਜ ਭਾਰਤੀ ਨੇ ਜਿਹੜੇ ਕਿ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂ ਸੂਬਿਆਂ ਦੇ ਵਿੱਚ ਨਾਜਾਇਜ਼ ਢੰਗ ਦੇ ਨਾਲ ਰਹਿ ਰਹੇ ਸੀ।
ਜਿਸ ਤੋਂ ਬਾਅਦ ਇਸ ਜਹਾਜ਼ ਦੇ ਜ਼ਰੀਏ ਆ ਰਹੇ ਭਾਰਤੀਆਂ ਨੂੰ ਉਹਨਾਂ ਦੇ ਘਰ ਭੇਜਿਆ ਜਾਣਾ ਹੈ।
ਮੈਂ ਤਾਂ ਮਤਲਬ ਇਹ ਅਮਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਹੈ, ਅੱਗੇ ਤੋਂ ਬੰਦ ਕਰ ਦਿਓ, ਪਰ ਜਿਹੜੇ ਬੰਦੇ ਆਏ ਆਲਰੇਡੀ, ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਔਰ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ।
ਅਮਰੀਕਾ ਨੇ ਸਤਾਰਾਂ ਸੌ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਿਨ੍ਹਾਂ ਦੇ ਵਿੱਚੋਂ ਦੋ ਸੌ ਪੰਜ ਨੂੰ ਭਾਰਤ ਭੇਜਿਆ ਗਿਆ ਹੈ। ਅਮਰੀਕਾ ਦੇ ਵਿੱਚ ਅਠਾਰਾਂ ਹਜ਼ਾਰ ਦੇ ਕਰੀਬ ਗੈਰ ਕਾਨੂੰਨੀ ਭਾਰਤੀਆਂ ਦੀ ਪਛਾਣ ਹੋਈ ਹੈ। ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਨੇ ਇਸ ਤੋਂ ਪਹਿਲਾਂ ਗੁਆਟੇਮਾਲਾ, ਪੇਰੂ ਅਤੇ ਹੋਂਡੂਰਾਸ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਉਹਨਾਂ ਦੇ ਮੁਲਕ ਭੇਜਿਆ ਸੀ। ਤੇ ਉਹਨਾਂ ਲੋਕਾਂ ਦੇ ਲਈ ਤਾਂ ਬੜਾ ਔਖਾ ਸਮਾਂ ਹੋਏਗਾ ਜੋ ਇੱਥੋਂ ਕਰਜ਼ ਲੈ ਕੇ, ਆਪਣੀ ਜ਼ਮੀਨ ਗਹਿਣੇ ਰੱਖ ਕੇ ਜਾਂ ਜ਼ਮੀਨ ਵੇਚ ਕੇ ਵਿਦੇਸ਼ ਗਏ ਨੇ, ਆਪਣੇ ਬੱਚਿਆਂ ਨੂੰ ਭੇਜਿਆ। ਜੇ ਉਹ ਵਾਪਸ ਆ ਰਹੇ ਹੋਣਗੇ ਤਾਂ ਉਹਨਾਂ ਦੇ ਲਈ ਤਾਂ ਲਾਜ਼ਮੀ ਤੌਰ ਤੇ ਔਖਾ ਸਮਾਂ। ਖੈਰ, ਇਸ ਖਬਰ ਦੇ ਨਾਲ ਜੁੜੀ ਹੋਈ ਇੱਕ ਅਹਿਮ ਜਾਣਕਾਰੀ ਇਹ ਵੀ ਹੈ ਕਿ ਇਹ ਜਹਾਜ਼ ਕੱਲ ਦੁਪਹਿਰੇ ਇੱਕ ਵਜੇ ਲੈਂਡ ਹੋਏਗਾ ਅੰਮ੍ਰਿਤਸਰ ਦੇ ਵਿੱਚ। ਜੀ ਹਾਂ, ਯੂ ਐਸ ਏ ਤੋਂ ਡਿਪੋਰਟ ਹੋਣ ਵਾਲੇ ਭਾਰਤੀਆਂ ਦੇ ਨਾਲ ਜੁੜੀ ਅਹਿਮ ਖਬਰ ਹੈ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਦੁਪਹਿਰ ਇੱਕ ਵਜੇ ਇਹ ਜਹਾਜ਼ ਲੈਂਡ ਹੋਏਗਾ। ਇਹ ਸਪੈਸ਼ਲ ਜਹਾਜ਼ ਹੈ, ਅਮਰੀਕਾ ਦੇ ਫੌਜੀ ਜਹਾਜ਼ ਦੇ ਜ਼ਰੀਏ ਡਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਦੋ ਸੌ ਪੰਜ ਭਾਰਤੀ ਨੇ। ਗ੍ਰਹਿ ਮੰਤਰਾਲੇ ਦੀਆਂ ਵਿਸ਼ੇਸ਼ ਟੀਮਾਂ ਇੱਥੇ ਮੌਜੂਦ ਰਹਿਣਗੀਆਂ। ਇਹ ਵੀ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਏਅਰਪੋਰਟ ਦੇ ਉੱਤੇ ਗ੍ਰਹਿ ਮੰਤਰਾਲੇ ਦੀਆਂ ਜਿਹੜੀਆਂ ਹੋਮ ਮਿਨਿਸਟਰੀ ਦੀਆਂ ਟੀਮਾਂ ਨੇ, ਉਹ ਵੀ ਉੱਥੇ ਮੌਜੂਦ ਰਹਿਣਗੀਆਂ। ਤਾਂ ਸਵਾਲ ਜਵਾਬ ਜਿਹੜੇ ਵਾਪਸ ਆ ਰਹੇ ਨੇ, ਉਹਨਾਂ ਤੋਂ ਹੋ ਸਕਦਾ ਕਿ ਕੀਤੇ ਜਾਣ ਕਿ ਆਖਿਰ ਉਹ ਗਏ ਕਿਵੇਂ ਸੀ ਉੱਥੇ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਇੱਥੇ ਦੀ ਪਹਿਚਾਣ ਆ, ਉਹ ਸਾਰੀਆਂ ਚੀਜ਼ਾਂ ਹੋਣਗੀਆਂ। ਇਸ ਕਰਕੇ ਇੱਕ ਵਜੇ ਜਹਾਜ਼ ਪਹੁੰਚੇਗਾ ਤਾਂ ਤੁਸੀਂ ਸਮਝ ਸਕਦੇ ਹੋ ਕਿ ਉਸ ਤੋਂ ਥੋੜੀ ਦੇਰ ਬਾਅਦ ਜਾਂ ਇੱਕ ਦੋ ਘੰਟੇ ਬਾਅਦ ਹੀ ਹੋ ਸਕਦਾ ਕਿ ਉਹਨਾਂ ਨੂੰ ਘਰ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਉਸ ਤੋਂ ਪਹਿਲਾਂ ਭਾਰਤੀ ਜਿਹੜੀਆਂ ਏਜੰਸੀਆਂ, ਉਹ ਵੀ ਉਹਨਾਂ ਤੋਂ ਪੁੱਛਗਿੱਛ ਕਰ ਸਕਦੀਆਂ। ਉਧਰ ਡੰਕੀ ਲਗਾ ਕੇ ਅਮਰੀਕਾ ਗਿਆ ਕਰਨਾਲ, ਹਰਿਆਣਾ ਦੇ ਕਰਨਾਲ ਦੇ ਪਿੰਡ ਘੋਗੜੀਪੁਰ ਦਾ ਨੌਜਵਾਨ ਵਾਪਸ ਆ ਗਿਆ। ਅਮਿਤ ਘਰ ਅਤੇ ਖੇਤ ਗਹਿਣੇ ਰੱਖ ਕੇ ਅਮਰੀਕਾ ਪੈਸੇ ਕਮਾਉਣ ਦੇ ਲਈ ਡੰਕੀ ਦੇ ਜ਼ਰੀਏ ਗਿਆ, ਪਰ ਉੱਥੇ ਜਾ ਕੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਜਦੋਂ ਇਸ ਦਾ ਪਤਾ ਕਾਂਗਰਸ ਦੇ ਐਮਪੀ ਰਾਹੁਲ ਗਾਂਧੀ ਨੂੰ ਲੱਗਿਆ ਤਾਂ ਕਰਨਾਲ ਦੇ ਘੋਗੜੀਪੁਰ ਪਿੰਡ ਉਹ ਪਹੁੰਚੇ ਅਤੇ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਭਰੋਸਾ ਦਿੱਤਾ ਕਿ ਹਰ ਹਾਲਾਤ ਦੇ ਵਿੱਚ ਉਹਨਾਂ ਦੇ ਬੇਟੇ ਨੂੰ ਭਾਰਤ ਲੈ ਕੇ ਆਉਣਗੇ।
स्टोर से बाहर ही निकला था जी, पीछे से कार ने उड़ा दिया। मेरे को जी तेजिंदर मान भाई हैं, वो राहुल गांधी जी वहीं पर पहुंचे थे अमेरिका ही, फिर बाद में घर भी आए जी। वो मेरे मन में इससे मिले वो।
ਅਮਰੀਕਾ ਤੋਂ ਪਰਤੇ ਅਮਿਤ ਨੇ ਡੰਕੀ ਦੇ ਜ਼ਰੀਏ ਰਾਹ ਦੇ ਵਿੱਚ ਆਈਆਂ ਮੁਸ਼ਕਲਾਂ ਦੀ ਆਪ ਬੀਤੀ ਵੀ ਦੱਸੀ।
तो हम देश आते हैं यहाँ से ग्याना से आगे आगे सब देशों में तो पुलिस वाले भी लूट मार करते हैं जी, कहीं पे टेररिस्ट मिल जाते हैं। फिर आगे जो पनामा का जंगल है, एक ब्राज़ील कंट्री ऐसी है उसमें नहीं कोई मिलता।
नहीं, फिर पनामा का जंगल आता है, वहाँ पे लाश भी ऐसे देखने को मिलते हैं बहुत ज़्यादा जी।
ਅਮਿਤ ਦੀ ਮਾਂ ਨੇ ਉਹਨਾਂ ਦੇ ਬੇਟੇ ਦੇ ਸਹੀ ਸਲਾਮਤ ਪਹੁੰਚਣ ਦੇ ਉੱਤੇ ਰਾਹੁਲ ਗਾਂਧੀ ਦਾ ਧੰਨਵਾਦ ਵੀ ਕੀਤਾ। ਕਾਬਲੇ ਗੌਰ ਇਹ ਵੀ ਹੈ ਕਿ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪਰਿਵਾਰ ਦੇ ਨਾਲ ਰਾਹੁਲ ਗਾਂਧੀ ਨੇ ਪਿਛਲੇ ਸਾਲ ਸਤੰਬਰ ਦੇ ਵਿੱਚ ਮੁਲਾਕਾਤ ਕੀਤੀ ਸੀ ਔਰ ਪਰਿਵਾਰ ਨੇ ਅਪੀਲ ਕੀਤੀ ਸੀ ਕਿ ਸਾਡੇ ਬੇਟੇ ਨੂੰ ਵਾਪਸ ਲਿਆਂਦਾ ਜਾਵੇ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਮੋਗਾ ਤੋਂ। ਮੋਗਾ ਦੇ ਪਿੰਡ ਸੰਧੂਆ ਦੇ ਵਿੱਚ ਪ੍ਰਸ਼ਾਸਨ ਨੇ ਛਿਆਲੀ ਬੰਧੂਆ ਮਜ਼ਦੂਰਾਂ ਨੂੰ ਰੈਸਕਿਊ ਕਰਵਾਇਆ। ਦਰਅਸਲ ਦਿੱਲੀ ਦੇ ਵਿੱਚ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੂੰ ਇੱਟਾਂ ਦੇ ਭੱਠੇ ਦੇ ਉੱਤੇ ਦਸ ਪਰਿਵਾਰਾਂ ਨੂੰ ਬੰਧਕ ਬਣਾ ਕੇ ਕੰਮ ਕਰਵਾਉਣ ਦੀ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਟੀਮਾਂ ਦਾ ਗਠਨ ਕਰਕੇ ਭੱਠੇ ਦੇ ਉੱਤੇ ਰੇਡ ਕੀਤੀ ਅਤੇ ਅੱਠ ਪਰਿਵਾਰਾਂ ਨੂੰ ਰੈਸਕਿਊ ਕੀਤਾ, ਜਿਨ੍ਹਾਂ ਦੇ ਵਿੱਚ ਚੌਦਾਂ ਪੁਰਸ਼, ਗਿਆਰਾਂ ਮਹਿਲਾਵਾਂ ਅਤੇ ਇੱਕੀ ਬੱਚੇ ਸ਼ਾਮਿਲ ਨੇ।
ਜੋ ਕੰਪਲੇਨਟ ਦੇ ਦੱਸਣ ਮੁਤਾਬਕ ਗਿਆਰਾਂ ਪਰਿਵਾਰ ਉੱਥੇ ਪਾਏ ਗਏ ਜੋ ਕਿ ਉੱਥੇ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੀਆਂ ਸਟੇਟਮੈਂਟਾਂ ਲਿੱਤੀਆਂ ਗਈਆਂ। ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਉਹ ਇੱਥੋਂ ਵਾਪਸ ਜਾਣਾ ਚਾਹੁੰਦੇ ਨੇ ਤੇ ਮੌਕੇ ਤੇ ਟਰੱਕ ਵਗੈਰਾ ਅਰੇਂਜ ਕਰਕੇ ਉਹਨਾਂ ਦਾ ਸਮਾਨ ਸਾਰਾ ਉਸ ਦੇ ਵਿੱਚ ਰੱਖ ਕੇ ਤੇ ਉਹ ਜਿੱਥੇ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਭੇਜ ਦਿੱਤਾ।
ਉਧਰ ਭੱਠੇ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਮਜ਼ਦੂਰਾਂ ਨੂੰ ਐਡਵਾਂਸ ਪੈਸੇ ਦੇ ਕੇ ਕੰਮ ਦੇ ਉੱਤੇ ਲੈ ਕੇ ਆਇਆ ਤੇ ਜ਼ਬਰਦਸਤੀ ਕੋਈ ਕੰਮ ਨਹੀਂ ਕਰਵਾਇਆ ਗਿਆ।
ਇਹਨਾਂ ਨੂੰ ਛੇ ਲੱਖ ਰੁਪਇਆ ਪੇਸ਼ਗੀ ਦੇ ਕੇ ਲੈ ਕੇ ਆਉਂਦੇ ਆ ਜੀ। ਫਿਰ ਪੰਦਰੀ ਦੀ ਪੰਦਰੀ ਇਹ ਡੇਢ ਲੱਖ ਪੌਣੇ ਦੋ ਲੱਖ ਇਹਨਾਂ ਦਾ ਖਰਚਾ ਬਣਦਾ ਸੀ, ਅਸੀਂ ਉਹ ਦਿੰਦੇ ਰਹੇ ਇਹਨਾਂ ਨੂੰ। ਤੇ ਹੁਣ ਇਹਨਾਂ ਲਈ ਪੈਸੇ ਥੋੜ੍ਹੇ ਜਿਹੇ ਜ਼ਿਆਦਾ ਟੁੱਟਦੇ ਸੀਗੇ ਤੇ ਫਿਰ ਇਹਨਾਂ ਨੇ ਇਹ ਸਹਾਰਾ ਲੈ ਲਿਆ ਅਦਾਲਤ।
ਉੱਥੇ ਦੋ ਮਜ਼ਦੂਰਾਂ ਦਾ ਪਰਿਵਾਰ ਡਰ ਦੀ ਵਜ੍ਹਾ ਨਾਲ ਪਹਿਲਾਂ ਹੀ ਆਪਣਾ ਸਾਰਾ ਸਮਾਨ ਛੱਡ ਕੇ ਭੱਜ ਗਿਆ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਉੱਥੇ ਬੰਧੂਆ ਮਜ਼ਦੂਰ ਇਹਨਾਂ ਨੂੰ ਬਣਾਇਆ ਗਿਆ ਸੀ ਤੇ ਕਿੱਥੋਂ ਲਿਆਂਦਾ ਗਿਆ ਸੀ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜੇ ਇੱਟਾਂ ਦੇ ਭੱਠੇ ਨੇ ਇਹਨਾਂ ਦੇ ਲਈ ਵੀ ਕਾਨੂੰਨ ਹੈ ਔਰ ਖਾਸ ਤੌਰ ਤੇ ਜਿਹੜੇ ਉੱਥੇ ਪਰਿਵਾਰ ਰਹਿੰਦੇ ਨੇ ਉਹਨਾਂ ਦੇ ਬੱਚਿਆਂ ਦੇ ਲਈ ਵੀ ਕੀ ਸਹੂਲਤਾਂ ਨੇ ਉਹਨਾਂ ਦੇ ਪੜ੍ਹਨ ਦੀਆਂ, ਹਰ ਇੱਕ ਚੀਜ਼ ਨੂੰ ਲੈ ਕੇ ਕਾਨੂੰਨ ਦੀ ਕਿਤਾਬ ਬਿਆਨ ਕਰਦੀ ਹੈ। ਖੈਰ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਬੰਧੂਆ ਮਜ਼ਦੂਰੀ ਦੇ ਨਾਲ ਹੋਇਆ ਜੁੜਿਆ ਹੋਇਆ ਹੀ ਪੁੱਛ ਰਹੇ ਹਾਂ, ਇਸ ਕਰਕੇ ਕਿਉਂਕਿ ਮੋਗਾ ਤੋਂ ਬੰਧੂਆ ਮਜ਼ਦੂਰਾਂ ਨੂੰ ਰੈਸਕਿਊ ਕਰਵਾਉਣ ਦੀ ਖਬਰ ਸਾਹਮਣੇ ਹੈ, ਇਸ ਕਰਕੇ ਅਸੀਂ ਬੰਧੂਆ ਮਜ਼ਦੂਰੀ ਦੇ ਨਾਲ ਜੁੜਿਆ ਸਵਾਲ ਪੁੱਛਿਆ ਹੈ ਕਿ ਬੰਧੂਆ ਮਜ਼ਦੂਰੀ ਪ੍ਰਥਾ ਦੇ ਉੱਤੇ ਰੋਕ ਕਦੋਂ ਲੱਗੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਉੱਨੀ ਸੌ ਅੜਤਾਲੀ, ਉੱਨੀ ਸੌ ਸਤਵੰਜਾ, ਉੱਨੀ ਸੌ ਚੌਂਹਠ ਜਾਂ ਉੱਨੀ ਸੌ ਪਝੱਤਰ। ਸਹੀ ਜਵਾਬ ਕੀ ਹੈ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਰਾਸ਼ਟਰਪਤੀ ਦੇ ਅਭਿਭਾਸ਼ਣ ਦੇ ਉੱਤੇ ਧੰਨਵਾਦ ਮਤੇ ਦੇ ਸਮਰਥਨ ਦੇ ਵਿੱਚ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਮੋਦੀ ਨੇ ਕਰੀਬ ਇੱਕ ਘੰਟੇ ਪੈਂਤੀ ਮਿੰਟ ਦਾ ਭਾਸ਼ਣ ਦਿੱਤਾ। ਪ੍ਰਧਾਨ ਮੰਤਰੀ ਨੇ ਆਪਣੇ ਸੰਬੋਧਨ ਦੇ ਵਿੱਚ ਕਾਂਗਰਸ ਤੇ ਨਿਸ਼ਾਨਾ ਸਾਧਿਆ ਅਤੇ ਗਰੀਬਾਂ ਤੇ ਫੋਕਸ ਰੱਖਿਆ। ਪੀਐਮ ਨੇ ਕਿਹਾ ਕਿ ਪੱਚੀ ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਿਆ ਗਿਆ ਹੈ, ਗਰੀਬਾਂ ਦੇ ਲਈ ਚਾਰ ਕਰੋੜ ਘਰ ਬਣਾਏ ਨੇ, ਪੰਜ ਦਹਾਕਿਆਂ ਤੱਕ ਗਰੀਬੀ ਹਟਾਓ ਦੇ ਸਿਰਫ ਨਾਅਰੇ ਹੀ ਸੁਣਾਈ ਦਿੱਤੇ ਸਨ।
पांच पांच दशक तक गरीबी हटाओ के नारे सुने हो, और अब पच्चीस करोड़ गरीब गरीबी को परास्त करके बाहर निकले।
ਪੀਐਮ ਨੇ ਆਪਣੇ ਸੰਬੋਧਨ ਦੇ ਵਿੱਚ ਕਿਸਾਨਾਂ ਦਾ ਵੀ ਜ਼ਿਕਰ ਕੀਤਾ ਅਤੇ ਕਿਹਾ ਕਿ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਦੋ ਲੱਖ ਕਰੋੜ ਰੁਪਏ ਦਿੱਤੇ ਗਏ, ਕਿਸਾਨਾਂ ਨੂੰ ਸਸਤੀ ਖਾਦ ਮਿਲੇ। ਇਸ ਕੰਮ ਦੇ ਲਈ ਦਸ ਸਾਲ ਦੇ ਵਿੱਚ ਬਾਰਾਂ ਲੱਖ ਕਰੋੜ ਖਰਚ ਕੀਤੇ ਗਏ।
हमारे सेवा काल के दौरान पीएम फसल बीमा के तहत दो लाख करोड़ रुपए किसानों को मिले मिले हैं। किसानों को सस्ती खाद मिले, इस एक काम के लिए पिछले दस साल में बारह लाख करोड़ रुपया खर्च किया गया है।
ਪੀਐਮ ਨੇ ਆਪਣੇ ਭਾਸ਼ਣ ਦੇ ਅਖੀਰ ਦੇ ਵਿੱਚ ਕਿਹਾ ਕਿ ਉਹ ਵੱਡੇ ਟੀਚੇ ਪਾਰ ਕਰਕੇ ਰਹਿਣਗੇ। ਇਹ ਤਾਂ ਅਜੇ ਉਹਨਾਂ ਦੀ ਤੀਜੀ ਹੀ ਟਰਮ ਹੈ। ਸਾਡੇ ਦੇਸ਼ ਦੀ ਜ਼ਰੂਰਤ ਦੇ ਮੁਤਾਬਿਕ ਆਧੁਨਿਕ ਭਾਰਤ ਬਣਾਉਣ ਦੇ ਲਈ ਅੱਗੇ ਵੀ ਜੁਟੇ ਰਹਾਂਗੇ। ਉਧਰ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਸਮਾਰਕ ਨੂੰ ਲੈ ਕੇ ਸਰਕਾਰ ਅਤੇ ਵਿਰੋਧੀ ਧਿਰਾਂ ਦੇ ਵਿਚਾਲੇ ਜੋ ਤਲਖੀ ਚੱਲੀ ਆ ਰਹੀ ਸੀ, ਉਮੀਦ ਕੀਤੀ ਜਾ ਰਹੀ ਹੈ ਕਿ ਖਤਮ ਹੋ ਗਈ। ਕੇਂਦਰ ਸਰਕਾਰ ਨੇ ਮਨਮੋਹਨ ਸਿੰਘ ਦੇ ਸਮਾਰਕ ਦੇ ਲਈ ਜ਼ਮੀਨ ਦੇ ਦਿੱਤੀ ਹੈ। ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੇ ਸਮਾਰਕ ਦੇ ਨਾਲ ਹੀ ਡਾਕਟਰ ਸਿੰਘ ਦੀ ਯਾਦਗਾਰ ਬਣਾਈ ਜਾਵੇਗੀ। ਮਨਮੋਹਨ ਸਿੰਘ ਦਾ ਪਰਿਵਾਰ ਸਰਕਾਰ ਦੇ ਵੱਲੋਂ ਟਰਸਟ ਬਣਾਉਣ ਦਾ ਇੰਤਜ਼ਾਰ ਕਰ ਰਿਹਾ ਹੈ। ਟਰਸਟ ਬਣਦੇ ਹੀ ਜ਼ਮੀਨ ਦਿੱਤੀ ਜਾਵੇਗੀ। ਮੈਮੋਰੀਅਲ ਦੀ ਉਸਾਰੀ ਦੇ ਲਈ ਸਰਕਾਰ ਟਰਸਟ ਨੂੰ ਪੱਚੀ ਲੱਖ ਰੁਪਏ ਦੇਵੇਗੀ। ਉਧਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਬਜਟ ਇਜਲਾਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਲਈ ਭਾਰਤ ਰਤਨ ਦੀ ਮੰਗ ਰੱਖੀ।
प्रधानमंत्री रहकर नेक नीति से, ईमानदारी से देश को चलाया। उनके राज्य में कोई लड़ाई नहीं थी, कोई झगड़ा नहीं था, किसी को डर नहीं था। और मैं सरकार से मांग करूंगा कि उनको भारत रत्न से नवाजा जाए।
ਦਰਅਸਲ ਡਾਕਟਰ ਮਨਮੋਹਨ ਸਿੰਘ ਦੀ ਸਮਾਰਕ ਨੂੰ ਲੈ ਕੇ ਕੇਂਦਰ ਅਤੇ ਕਾਂਗਰਸ ਦੇ ਵਿਚਾਲੇ ਖੂਬ ਵਿਵਾਦ ਚੱਲ ਰਿਹਾ ਸੀ।